ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਝ ਮਹੱਲਾ ਤੀਜਾ। ਗੁਰਮੁਖਿ ਮਿਲੈ ਮਿਲਾਏ ਆਪੇ, ਕਾਲ ਨ ਜੋਹੈ ਦੁਖੁ ਨ ਸੰਤਾਪੇ। ਹਉਮੈ ਮਾਰਿ ਬੰਧਨ ਸਭ ਤੋੜੈ, ਗੁਰਮੁਖਿ ਸਬਦਿ ਸੁਹਾਵਣਿਆ। ਹਉ ਵਾਰੀ ਜੀਉ ਵਾਰੀ, ਹਰਿ ਹਰਿ ਨਾਮੁ ਸੁਹਾਵਣਿਆ। ਗੁਰਮੁਖਿ ਗਾਵੈ ਗੁਰਮੁਖਿ ਨਾਚੈ, ਹਰਿ ਸੇਤੀ ਚਿਤਿ ਲਾਵਣਿਆ। ਰਹਾਉ। ਗੁਰਮੁਖਿ ਜੀਵੈ ਮਰੈ ਪਰਵਾਣੁ, ਆਰਜਾ ਨ ਛੀਜੈ ਸ਼ਬਦਿ ਪਛਾਣੁ। ਗੁਰਮੁਖਿ ਮਰੈ ਨ ਕਾਲ ਨ ਖਾਏ, ਗੁਰਮੁਖਿ ਸੱਚ ਸਮਾਵਣਿਆ। ਗੁਰਮੁਖਿ ਹਰਿ ਦਰਿ ਸੋਭਾ ਪਾਏ, ਗੁਰਮੁਖਿ ਵਿਚਹੁ ਆਪ ਗਵਾਏ। ਆਪ ਤਰੈ ਕੁਲ ਸਗਲੇ ਤਾਰੇ, ਗੁਰਮੁਖਿ ਜਨਮ ਸਵਾਰਣਿਆ। ਗੁਰਮੁਖਿ ਦੁਖੁ ਕਦੇ ਨ ਲਗੈ ਸਰੀਰਿ, ਗੁਰਮੁਖਿ ਹਉਮੈ ਚੂਕੈ ਪੀਰ। ਗੁਰਮੁਖਿ ਮਨਿ ਨਿਰਮਲ ਫਿਰਿ ਮੈਲ ਨ ਲਾਗੈ, ਗੁਰਮੁਖਿ ਸਹਿਜ ਸਮਾਵਣਿਆ। ਗੁਰਮੁਖਿ ਨਾਮੁ ਮਿਲੈ ਵਡਿਆਈ, ਗੁਰਮੁਖਿ ਗੁਣ ਗਾਵੈ ਸੋਭਾ ਪਾਈ। ਸਦਾ ਅਨੰਦੁ ਰਹੈ ਦਿਨਿ ਰਾਤੀ, ਗੁਰਮੁਖਿ ਸ਼ਬਦਿ ਕਰਾਵਣਿਆ। ਗੁਰਮੁਖਿ ਅਨਦਿਨੁ ਸਬਦੇ ਰਾਤਾ, ਗੁਰਮੁਖਿ ਜੁਗੁ ਚਾਰੇ ਹੈ ਜਾਤਾ। ਗੁਰਮੁਖਿ ਗੁਣ ਗਾਵੇ ਸਦਾ ਨਿਰਮਲ, ਸਬਦੇ ਭਗਤਿ ਕਰਾਵਣਿਆ। ਜਮਕਾਲ ਗ੍ਰਠੇ ਕਰੈ ਪੁਕਾਰਾ, ਅਨਦਿਨੁ ਰੋਗੀ ਬਿਸਟਾ ਕੇ ਕੀੜੇ, ਬਿਸਟਾ ਮੈ ਦੁਖੁ ਪਾਵਣਿਆ। ਗੁਰਮੁਖਿ ਆਪੇ ਕਰੇ ਕਰਾਏ, ਗੁਰਮੁਖਿ ਹਿਰਦੈ ਵੁਠਾ ਆਪ ਆਏ। ਨਾਨਕ ਨਾਮੁ ਮਿਲੈ ਵਡਿਆਈ, ਪੂਰੇ ਗੁਰ ਤੇ ਪਾਵਣਿਆ।